ਅਮਰੀਕਾ 'ਚ ਮਿਆਮੀ ਨੇੜੇ ਇੱਕ ਅਜਿਹਾ ਟਾਪੂ ਹੈ ਜਿੱਥੇ ਦੁਨੀਆ ਦੇ ਨਾਮੀ ਅਰਬਪਤੀ ਰਹਿੰਦੇ ਨੇ। ਇਸ ਦਾ ਨਾਮ ਇੰਡੀਅਨ ਕ੍ਰੀਕ ਹੈ। ਇੱਥੇ ਅਰਬਪਤੀਆਂ ਦੀ ਆਪਣੀ ਸਰਕਾਰ ਹੈ ਤੇ ਆਪਣੇ ਕਾਨੂੰਨ ਨੇ। ਇਸ ਟਾਪੂ ਤੇ ਰਹਿਣ ਵਾਲਿਆਂ ਵਿੱਚ ਐਮਾਜ਼ੋਨ ਦੇ ਸੰਸਥਾਪਕ ਜੇਫ ਬੇਜ਼ੋਸ, ਫੁੱਟਬਾਲਰ ਟੌਮ ਬ੍ਰੈਡੀ, ਰਾਸ਼ਟਰਪਤੀ ਡੋਨਲਡ ਟਰੰਪ ਦੀ ਧੀ ਇਵਾਂਕਾ ਤੇ ਉਸ ਦਾ ਪਤੀ ਜੈਰਡ ਕੁਸ਼ਨਰ ਸ਼ਾਮਲ ਨੇ। ਇਸ ਟਾਪੂ ਤੇ ਕੇਵਲ ਇਕਤਾਲੀ ਬੰਗਲੇ ਨੇ। ਕਰੀਬ ਤਿੰਨ ਸੌ ਏਕੜ 'ਚ ਫੈਲੇ ਇਸ ਟਾਪੂ ਨੂੰ ਦੁਨੀਆ ਦੀ ਸਭ ਤੋਂ ਸੁਰੱਖਿਅਤ ਥਾਂ ਮੰਨਿਆ ਜਾਂਦਾ ਹੈ, ਪਰ ਇਨ੍ਹੀਂ ਦਿਨੀਂ ਇੱਥੋਂ ਦੇ ਬਾਸ਼ਿੰਦੇ ਇੱਕ ਸਮੱਸਿਆ ਨਾਲ ਜੂਝ ਰਹੇ ਨੇ। ਵਾਸ਼ਿੰਗਟਨ ਟਾਈਮਜ਼ ਦੀ ਰਿਪੋਰਟ ਮੁਤਾਬਕ ਟਾਪੂ ਦਾ ਸੀਵਰੇਜ ਸਿਸਟਮ ਖਰਾਬ ਹੋ ਗਿਆ ਹੈ। ਸੀਵਰੇਜ ਸਮੱਸਿਆ ਦੇ ਹੱਲ ਲਈ ਜਦੋਂ ਅਰਬਪਤੀਆਂ ਨੇ ਆਪਣੇ ਗੁਆਂਢੀ ਸ਼ਹਿਰ ਸਰਫਸਾਈਡ ਤੋਂ ਮਦਦ ਮੰਗੀ ਤਾਂ ਸਰਫਸਾਈਡ ਪ੍ਰਸ਼ਾਸਨ ਨੇ ਦਸ ਮਿਲੀਅਨ ਡਾਲਰ ਦਾ ਖਰਚਾ ਗਿਣਵਾ ਦਿੱਤਾ। ਅਰਬਪਤੀ ਇੰਨੇ ਪੈਸੇ ਦੇਣ ਲਈ ਤਿਆਰ ਨਹੀਂ ਸਨ। ਉਹਨਾਂ ਨੇ ਫਲੋਰੀਡਾ ਦੀ ਵਿਧਾਨ ਸਭਾ 'ਚ ਇੱਕ ਮਤਾ ਲਿਆਂਦਾ, ਜਿਸ ਨੂੰ ਸਦਨ ਨੇ ਪਾਸ ਕਰ ਦਿੱਤਾ ਹੈ। ਇਸ ਬਿੱਲ ਦੇ ਪਾਸ ਹੋਣ ਨਾਲ ਹੁਣ ਟਾਪੂ ਵਾਸੀਆਂ ਨੂੰ ਖਰਚ ਨਹੀਂ ਦੇਣਾ ਪਵੇਗਾ। ਇਸ ਤੋਂ ਪਹਿਲਾਂ ਸਰਫਸਾਈਡ ਦੇ ਮੇਅਰ ਚਾਰਲਸ ਬਰਕੇਟ ਨੇ ਆਖਿਆ ਸੀ ਕਿ ਜੇ ਇੰਡੀਅਨ ਕ੍ਰੀਕ ਆਪਣਾ ਬਣਦਾ ਹਿੱਸਾ ਨਹੀਂ ਦੇਵੇਗਾ ਤਾਂ ਉਹਨਾਂ ਦਾ ਸੀਵਰੇਜ ਆਪਣੇ ਸਿਸਟਮ ਨਾਲ ਨਹੀਂ ਜੋੜਨਗੇ।